ਹਾਂਜੀ, ਸਤਿ ਸ੍ਰੀ ਅਕਾਲ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਘੰਟੀ ਵਾਲਾ ਬਟਨ ਦੱਬਣਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਦੇ ਵਿੱਚ ਮਾਲਕ ਵੀਰਾਂ ਕਨੈਕਟ ਨੰਬਰ ਦੇ ਕੇ ਜਾਵਾਂਗੇ। ਸਾਡਾ WhatsApp number screen ਤੇ ਸ਼ੋਅ ਹੋ ਰਿਹਾ। ਕਿਸੇ ਵੀ ਖੇਤੀਬਾੜੀ ਸੰਦ ਦੀ ਐਡ ਲਗਵਾਉਣ ਲਈ ਪੰਜ ਸੱਤ ਫੋਟੋਆਂ, ਪ੍ਰੋਪਰ ਜਾਣਕਾਰੀ ਸੈਂਡ ਕਰ ਦਿਓ, ਤੁਹਾਡੀ ਐਡ ਲਗਾ ਦਾਂਗੇ। ਅੱਜ ਹੀ ਲੈ ਕੇ ਆਇਆ ਟਰਾਲਾ 12 6.5। ਕੰਡੀਸ਼ਨ ਦੀ ਗੱਲ ਕਰੀਏ, ਟਾਇਰ ਬਿਲਕੁਲ ਨਵੇਂ ਲੱਗੇ ਹੋਏ ਨੇ, ਤਿੰਨ ਸਟੇ ਪੰਪ ਲੱਗਿਆ ਹੋਇਆ ਹੈਗਾ। ਹੇਠਾਂ ਦਾ ਟਰਾਲਾ ਬਹੁਤ ਸਾਫ਼ ਆ, ਕਿਤੇ ਕੋਈ ਜਰਫਰ ਨਹੀਂ ਆਈ ਟਰਾਲੇ ਦੇ, ਕੋਈ ਟਾਕੀ ਵਗੈਰਾ ਨਹੀਂ ਹੈਗਾ। ਰੇਲ ਦਾ ਹਿੱਸਾ ਲੱਗਿਆ ਹੋਇਆ, 10 ਹੱਬਾਂ ਵਾਲਾ ਹਿੱਸਾ ਹੈਗਾ, ਵੱਡੇ ਬੈਰਿੰਗਾਂ ਵਾਲਾ। ਬਹੁਤ ਹੈਵੀ ਟਰਾਲਾ ਹੈਗਾ। 28 ਕੁਆਂਟਲ weight ਆ ਟਰਾਲੇ ਦਾ। ਲੰਬੀ ਮੱਸੀ ਹੁੱਕ ਲੱਗੀ ਹੋਈ ਟਰਾਲੇ ਦੇ। ਬਹੁਤ ਸਾਫ਼ ਕੰਡੀਸ਼ਨ ਟਰਾਲਾ, ਰੰਗ ਪੇਂਟ ਬਹੁਤ ਵਧੀਆ ਪਿਆ, ਬੈੱਡ ਤੇ ਜਾਲੀ ਲੱਗੀ ਹੋਈ ਹੈਗੀ। 12 6.5 ਟਰਾਲਾ ਗਾ, ਰੇਲ ਦਾ ਹਿੱਸਾ ਲੱਗਿਆ ਹੋਇਆ, 10 ਨਟੀ ਹੱਬ ਆ ਗਈ। ਵਜਨ ਆ ਟਰਾਲੇ ਦਾ 28 ਕੁਆਂਟਲ ਤੇ ਰੇਟ ਰੱਖਿਆ ਮਾਲਕ ਵੀਰਾਂ ਨੇ 2,88,000 ਰੁਪਈਆ, ਬਾਕੀ ਮੌਕੇ ਤੇ ਘੱਟ ਵੱਧ ਹੋ ਜਾਊਗਾ। ਬਹੁਤ ਹੈਵੀ ਟਰਾਲਾ ਗਾ, ਟਾਇਰ ਬਿਲਕੁਲ ਨਵੇਂ ਨੇ, ਟਿਊਬਾਂ 'ਚ ਪੈਂਚਰ ਵੀ ਨਹੀਂ ਕੋਈ ਹੈਗਾ। ਬਹੁਤ ਹੈਵੀ ਟਰਾਲਾ ਗਾ। ਕਨੈਕਟ ਨੰਬਰ ਆ ਮਾਲਕਾਂ ਦਾ 62397 90881, 62397 90881 ਮਾਲਕ ਦਾ ਕਨੈਕਟ ਨੰਬਰ ਹੈਗਾ। ਤੁਸੀਂ ਗੱਲਬਾਤ ਕਰ ਸਕਦੇ ਹੋ, ਟਰਾਲੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। 12 6.5 ਟਰਾਲਾ, ਬਹੁਤ ਹੈਵੀ ਟਰਾਲਾ ਹੈਗਾ। ਫਰਸ਼ ਬਹੁਤ ਸਾਫ਼ ਆ ਟਰਾਲੇ ਦੀ, ਕਿਤੇ ਕੋਈ ਟਾਕੀ ਵਗੈਰਾ ਨਹੀਂ ਹੈਗਾ। ਡਾਲੇ ਤੇ ਵੀ ਜਾਲੀ ਲੱਗੀ ਹੈਗੀ, ਚਾਰ ਚੁਫੇਰੇ ਜਾਲੀ ਲੱਗੀ ਹੋਈ ਹੈ ਟਰਾਲੇ ਤੇ। ਬਹੁਤ ਸੋਹਣੀ ਕੰਡੀਸ਼ਨ ਦਾ ਟਰਾਲਾ ਹੈਗਾ, ਆਲ ਓਰੀਜਨਲ, ਕਿਤੇ ਕੋਈ ਰੰਗ ਪੇਂਟ ਨਹੀਂ।